ਹਾਂਜੀ ਵੀਰੋ, ਆਪਣੇ ਮਹਿਤੇ ਇਲਾਕੇ ਦੇ ਵਿੱਚ ਪੇਂਟ ਕਰਨ ਵਾਲੀ ਮਸ਼ੀਨ ਆਈ ਆ, ਇਹਨਾਂ ਵੀਰਾਂ ਨੇ ਲਈ ਆ, ਜੋ ਕਿ ਦਿਨਾਂ ਦਾ ਕੰਮ ਘੰਟਿਆਂ ਦੇ ਵਿੱਚ ਕਰਦੀ ਆ ਤੇ ਬਹੁਤ ਵਧੀਆ, ਰੂਲੇ ਨਾਲੋਂ ਵੀ ਵਧੀਆ ਫਿਨਿਸ਼ਿੰਗ ਆਉਂਦੀ ਆ ਤੇ ਬਹੁਤ ਹੀ ਸਾਫ਼ ਸੁਥਰਾ ਪੇਂਟ ਹੁੰਦਾ ਵਾ। ਇਹ ਪਹਿਲੀ ਮਸ਼ੀਨ ਆਪਣੇ ਇਲਾਕੇ 'ਚ ਇਹਨਾਂ ਵੀਰਾਂ ਨੇ ਲਈ ਆ ਤੇ ਕੰਮ ਕਰ ਰਹੇ ਆ। ਬਹੁਤ ਵਧੀਆ ਪੇਂਟ ਕੀਤਾ ਜਾਂਦਾ ਇਹਦੇ ਨਾਲ ਅਤੇ ਨਾਲ ਹੀ ਪੇਂਟ ਦਾ ਕੰਮ ਵੀ ਕੀਤਾ ਜਾਂਦਾ ਹੱਥ ਦੇ ਨਾਲ, ਬਿਨਾਂ ਪੀਓਪੀ ਦੇ ਉੱਪਰ, ਜਿੱਦਾਂ ਪੱਖਿਆਂ ਦੇ ਉੱਪਰ ਫਲਾਵਰ ਜਿਹੜੇ ਬਣਾਉਂਦੇ ਆ, ਮੂਨ, ਤੇ ਨਾਲ ਹੀ ਬੱਦਲ ਵੀ ਉੱਪਰ ਛੱਤ ਤੇ ਬਣਾਏ ਜਾਂਦੇ ਆ ਹੱਥ ਦੇ ਨਾਲ। ਹਰ ਤਰ੍ਹਾਂ ਦਾ ਪੇਂਟ ਕੀਤਾ ਜਾਂਦਾ ਵਾ ਵੀਰ ਵੱਲੋਂ ਹੱਥ ਦੇ ਨਾਲ, texture paint, three D paint, ਜੋ ਫਲਾਵਰ ਬਣਾਏ ਜਾਂਦੇ ਆ ਕੰਧਾਂ ਦੇ ਉੱਪਰ, ਵੱਖਰੇ ਵੱਖਰੇ ਡਿਜ਼ਾਈਨ ਹੱਥ ਦੇ ਨਾਲ ਬਣਾਏ ਜਾਂਦੇ ਆ। ਵੀਡੀਓ ਦੇ ਵਿੱਚ ਤੁਸੀਂ ਵੇਖ ਰਹੇ ਹੋ ਜਿਹੜਾ ਇਹਨਾਂ ਨੇ ਪੇਂਟ ਕੀਤਾ ਵਾ, ਬਹੁਤ ਵਧੀਆ ਡਿਜ਼ਾਈਨਾਂ ਦੇ ਨਾਲ ਪੇਂਟ ਕੀਤਾ ਜਾਂਦਾ ਹੱਥ ਦੇ ਨਾਲ। ਉੱਦਾਂ ਵੀ ਤੁਸੀਂ ਘਰਾਂ ਦੇ ਵਿੱਚ ਪੇਂਟ ਕਰਾਉਣਾ ਵਾ ਤੇ ਇਹਨਾਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਆ। ਇਹਨਾਂ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗੇ। ਬਹੁਤ ਮਿਹਨਤ ਕਰ ਰਹੇ ਆ ਵੀਰ ਤੇ ਬਹੁਤ ਵਧੀਆ ਕਲਾ ਵਾ ਵੀਰ ਦੇ ਕੋਲ, ਹੱਥ ਦੇ ਨਾਲ ਡਿਜ਼ਾਈਨ ਬਣਾਏ ਜਾਂਦੇ ਆ। ਜ਼ਰੂਰ ਸੇਵਾ ਦਾ ਮੌਕਾ ਦਿਓ ਵੀਰ ਨੂੰ। ਇਹਨਾਂ ਦਾ ਇਹ ਨੰਬਰ ਜਿਹੜੇ ਆਪਾਂ ਮੈਂਸ਼ਨ ਕਰ ਦਾਂਗੇ ਵਿੱਚ ਤੇ ਤੁਸੀਂ ਕੰਟੈਕਟ ਕਰ ਸਕਦੇ ਆ।